ਪੰਚੁਅਲਿਟੀ ਹੁੰਦੀ ਹੈ ਕਿ ਸਭ ਨਹੀਂ ਹੁੰਦੀ?
ਹੋਣੀ ਚਾਹੀਦੀ।
ਨਹੀਂ, ਉਹਦੇ ਚ ਨਹੀਂ, ਐਕਚੁਅਲੀ ਤੁਸੀਂ ਮੈਨੂੰ ਇਹ ਗੱਲ ਕਿਹਾ, ਤੁਸੀਂ ਨੂੰ ਇਹ ਗੱਲ ਕਹੀ ਹੈ ਕਿ ਰਾਣਾ ਜੀ ਨੂੰ ਬੁਲਾ ਕੇ ਲਿਆਓ, ਪ੍ਰਧਾਨ ਜੀ ਨੂੰ। ਨਹੀਂ, ਤੁਸੀਂ ਆਰਡਰ ਕੀਤੇ ਸੀ ਕਿ ਵੈਸੇ ਹੀ ਕਿਹਾ ਸੀਗਾ ਵੀ ਉਹ ਬੁਲਾ ਕੇ ਲਿਆਓ?
ਪਹਿਲੀ ਗੱਲ ਤਾਂ ਏਦਾਂ ਨਹੀਂ।
ਨਹੀਂ, ਇਹੋ ਸਭ ਗੱਲ ਦਾ ਕੀ, ਇੱਕ ਗੱਲ ਹੈ, ਚਲੋ ਮੇਰਾ ਪਹਿਲਾ ਕੁਐਸਚਨ
ਭਾਈ ਸੀ, ਇਹ ਤਾਂ ਵੈਸੇ ਹੀ ਪਾਸ ਕਰ ਦੇਣੀ ਚਾਹੀਦੀ ਸੀ ਆਪਾਂ ਨੂੰ।
ਅਡਾਪਟ ਕੀਤਾ। ਤੁਸੀਂ 12:38 ਤੇ ਜਦੋਂ ਮੈਂ ਤੁਹਾਨੂੰ ਕਾਲ ਕੀਤੀ ਸੀ, ਤੁਸੀਂ ਗੇਟ ਕਰਾ ਦਿੰਦੇ ਬੰਦ, ਤੁਸੀਂ ਏਜੰਡੇ ਤੇ ਸਾਡੀ ਮੀਟਿੰਗ ਕਰਾ ਕੇ ਪਾਸ ਕਰਕੇ ਓਕੇ ਕਰ ਦਿੰਦੇ। ਤੁਸੀਂ ਕੀ ਕੀਤਾ? ਉਹਨੂੰ ਡਿਲੇ ਕਰਤਾ।
ਏਦਾਂ ਨਹੀਂ ਹੁੰਦਾ, ਜਿਹੜਾ ਪ੍ਰੋਸੀਜਰ ਹੈਗਾ ਨਾ, ਪ੍ਰੋਸੀਜਰ ਦੇ ਮੁਤਾਬਕ ਹੀ ਆਪਾਂ ਕਰਨਾ ਹੁੰਦਾ ਜੋ ਨਿਯਮ ਬਣਿਆ ਹੋਇਆ।
ਮੈਂ ਕਹਿੰਦਾ ਪ੍ਰੋਸੀਜਰ, ਇੱਕ ਮਿੰਟ, ਪ੍ਰੋਸੀਜਰ ਇਹ ਗੱਲ ਕਹਿੰਦਾ ਵੀ 12:30 ਦਾ ਟਾਈਮ ਆ, 12:30 ਜਿਹੜਾ ਅੰਦਰ ਆ ਗਿਆ ਆ ਗਿਆ, ਜਿਹੜਾ ਨਹੀਂ ਆ ਗਿਆ ਨਹੀਂ ਆ ਗਿਆ।
ਉਹ ਆਹੋ, ਚਲੋ ਜਿਹੜਾ 5-10 ਮਿੰਟ ਦਾ ਹੁੰਦਾ ਨਾ, ਅੱਗੇ ਵੀ ਤਾਂ ਆਪਾਂ ਕਰਦੇ ਹੀ ਪੰਜ।
ਨਹੀਂ, ਦੇਖੋ, ਇਹ ਤਾਂ ਗੱਲ ਜੇ ਤਾਂ ਇੱਥੇ ਹਾਊਸ ਦੀ ਮੀਟਿੰਗ ਨਾ ਹੋਵੇ, ਫਿਰ ਤਾਂ ਚਲੋ ਪ੍ਰੋਟੋਕਾਲ ਮੰਨਿਆ ਜਾਵੇ।
ਇੰਨਾ ਕੋਈ ਉਹ ਥੋੜਾ ਇੰਨਾ ਥੋੜਾ 5-10 ਮਿੰਟ ਦਾ ਇੱਧਰ ਉੱਧਰ ਨਹੀਂ ਹੁੰਦਾ।
ਨਹੀਂ, ਗੱਲ ਤੇ ਕੀ ਹੈ ਜੀ, ਸਾਡਾ ਕੋਈ ਮੈਂਬਰ ਲੇਟ ਆ ਜਾਵੇ ਤਾਂ ਬੜੀ ਦਿੱਕਤ ਹੁੰਦੀ ਆ, ਪਰ ਸਾਡੀ
ਜੇ ਤੁਹਾਡਾ ਮੈਂਬਰ ਕੋਈ ਲੇਟ ਆਇਆ, ਇਹ ਫਰਜ਼ ਕਰ ਲਓ।
ਉਹ ਰੁਕਦਾ ਸੀ। ਅੱਗੇ ਇੱਕ ਵਾਰ ਉਹਦੀ ਕੁਐਸਚਨ ਆਇਆ ਸੀਗਾ ਰਾਜੂ ਜੀ ਵੱਲੋਂ ਕਿ ਕਿਉਂ ਐਂਟਰ ਹੋ ਗਿਆ ਜੀ, ਕਿਉਂ, ਤਾਂ ਸਾਨੂੰ ਅੱਜ ਕਹਿਣਾ ਪਿਆ ਕਿ ਸਾਨੂੰ ਰੁਕਣੀ ਸੀ।
ਜਲਦੀ ਮੀਟਿੰਗ
ਅੱਜ ਈਓ ਸਾਹਿਬ, ਅੱਜ ਸਾਰੇ ਸ਼ਹਿਰ ਨੂੰ ਨਾ ਕਿਹੜਾ ਬੰਦਾ ਵਿਕਾਸ ਦੇ ਕੰਮਾਂ 'ਚ ਰੋੜਾ ਬਣਦੇ ਨੇ, ਇਸ ਤੋਂ ਬਾਅਦ ਮਿਸਿਸ ਤਤਲਾ ਜੀ ਵੀ ਦੱਸਣਗੇ ਤੁਹਾਨੂੰ ਵੀ ਅੱਜ ਅਸੀਂ ਰਿਕੁਜੀਸ਼ਨ ਦੇ ਕੇ ਮੀਟਿੰਗ ਰਖਾਈ ਸੀਗੀ 12:30 ਵਜੇ, 12:30 ਵਜੇ, ਤੇ 12:40 ਤੇ ਪ੍ਰਧਾਨ ਜੀ ਵੱਲੋਂ ਇੱਕ ਚਿੱਠੀ ਆਉਂਦੀ ਹੈ। 12:40 ਤੋਂ ਬਾਅਦ ਮਿਸਿਸ ਸਿੱਕ ਹੋ ਗਏ ਜੀ, ਮੈਂ ਮੀਟਿੰਗ ਮੁਲਤਵੀ, ਮਾਤਾ, ਸੌਰੀ, ਮਾਤਾ ਜੀ ਸਿੱਕ ਹੋ ਗਏ, ਜਿਹਦੇ ਨਾਲ ਮੀਟਿੰਗ ਮੁਲਤਵੀ ਕਰਦਾ, ਜਿਹਦੇ ਵਿੱਚ ਅਸੀਂ ਸਫਾਈ ਸੇਵਕਾਂ ਲਈ ਔਰ ਖਾਸ ਕਰਕੇ ਕੂੜੇ ਦੀ ਡੰਪ ਲਈ ਜਗ੍ਹਾ ਲੈਣ ਲਈ ਇਹੋ ਜਿਹੇ ਮੁੱਦੇ, ਵਿਕਾਸ ਦੇ ਕੰਮਾਂ ਦੇ ਮੁੱਦੇ ਇੱਕ ਐਮਐਲਏ ਵੱਲੋਂ ਭੇਜੇ ਗਏ ਸੀਗੇ। 30-32 ਕਰੋੜ ਰੁਪਏ ਦੇ ਗ੍ਰਾਂਟਾਂ ਲਿਆਉਣ ਦੇ ਬਾਵਜੂਦ ਕੰਮ ਨਹੀਂ ਹੋ ਰਹੇ। ਇਹ ਉਹਨਾਂ ਦੇ ਕੰਮਾਂ ਬਾਰੇ ਸੀ ਸਾਰਾ। ਇਹ ਅੱਜ ਆਈਟਮਾਂ ਪਾਉਣੀਆਂ ਸੀਗੀਆਂ, ਜਿਹਦੇ ਕਰਕੇ ਪ੍ਰਧਾਨ ਵੱਲੋਂ ਵਿਕਾਸ ਦੇ ਕੰਮਾਂ 'ਚ ਖੁਦ ਰੋੜਾ ਬਣ ਰਿਹਾ, ਜਿਹਦੀ ਅੱਜ ਮੀਟਿੰਗ ਮੁਲਤਵੀ ਕੀਤੀ ਆ। ਅਸੀਂ ਮੀਟਿੰਗ ਚਾਹੁੰਦੇ ਸੀਗੇ, ਅਸੀਂ ਰਿਕੁਜੀਸ਼ਨ ਦੇ ਕੇ ਮੀਟਿੰਗ ਰਖਾਈ ਸੀਗੀ, ਇਹਨਾਂ ਨੇ ਅੱਜ ਮੀਟਿੰਗ ਮੁਲਤਵੀ ਕੀਤੀ ਆ। ਸਾਰੇ ਸ਼ਹਿਰ ਵਾਸੀ ਜਾਣੂ ਨੇ, ਇਸ ਗੱਲ ਤੋਂ ਭਲੀ ਭਾਂਤ ਜਾਣੂ ਨੇ ਵੀ ਇਹ ਮੀਟਿੰਗ ਨਾ ਕਰਨ ਦੇ ਵਿੱਚ ਇਹ ਵਿਕਾਸ ਦੇ ਕੰਮਾਂ 'ਚ ਰੋੜਾ ਖੁਦ ਬਣ ਰਿਹਾ।
ਈਓ ਸਾਹਿਬ, 12:40 ਦੇ ਮੀਟਿੰਗ ਮੁਲਤਵੀ ਕਰਨ ਦਾ ਕੋਈ ਕਾਰਨ ਨਹੀਂ ਬਣਦਾ। ਮੀਟਿੰਗ ਮੁਲਤਵੀ ਕਰਨੀ 12 ਵਜੇ ਕਰਦਾ, ਉਹ ਪਹਿਲਾਂ ਕਰਦਾ ਟਾਈਮ ਘੰਟਾ। ਥੋੜਾ ਅਸੀਂ ਮੀਟਿੰਗ ਜਹਾਜ਼ ਤੇ ਬੈਠੇ, ਅਸੀਂ ਮੀਟਿੰਗ ਕਰ ਸਕਦੇ ਹਾਂ ਆਪਦੇ ਬਹੁਤ 8 ਬੰਦੇ, 9 ਵਜੇ, 10 ਵਜੇ ਕਰ ਸਕਦੇ ਹਾਂ।
ਗੱਲ ਤਾਂ ਕੀ ਹੈ ਜੀ, ਇਹ ਮੀਟਿੰਗ ਸਾਡੇ ਰੈਕੁਜੀਸ਼ਨ ਨਾਲ ਦਿੱਤੀ ਹੋਈ ਸੀ, ਨਾ ਕਿ ਪ੍ਰਧਾਨ ਜੀ ਵੱਲੋਂ ਸੀਗੀ। ਅਸੀਂ ਤਾਂ ਕਹਿੰਦੇ ਕਿ ਹੁਣ ਵੀ ਅਸੀਂ ਬੈਠੇ ਹਾਂ, ਸਾਡੇ ਵੱਲ ਮੀਟਿੰਗ ਪਾਸ ਹੈ, ਤੁਸੀਂ ਲਿਖੋ ਰੈਕੁਜੀਸ਼ਨ ਸਿਟਿੰਗ ਦੇ ਵਿੱਚ। ਜੋ 12:40 ਨੂੰ ਆਇਆ, ਤੁਸੀਂ 12:40 ਦੇ ਆਰਡਰ ਨੂੰ ਮੰਨੀ ਜਾਂਦੇ ਹੋ। ਤੁਸੀਂ 12, ਅਸੀਂ ਜਦੋਂ 12:30 ਅਸੀਂ ਹਾਜ਼ਰ ਸੀ।
ਪ੍ਰਧਾਨ ਜੀ ਵੈਸੇ ਹੀ ਆ ਕੇ ਸਾਨੂੰ ਕਹਿਣ ਕਿ ਮਤਲਬ ਮਾਤਾ ਆਪਾਂ ਰੁਕਣਾ ਸੀ ਇੱਥੋਂ।
ਅਸੀਂ ਮੰਨ ਨਹੀਂ ਸੀ ਗੱਲ।
ਉਹ ਜਿਹੜੇ 10 ਮਿੰਟ ਤੇ ਖਰਾਬ ਕੀਤੇ ਆ।
ਦੁਬਾਰਾ ਮੀਟਿੰਗ ਹੋ ਜਾਂਦੀ ਹੈ, ਦੁਬਾਰਾ ਵੀ ਹੋ ਜਾਂਦੀ, ਦੁਬਾਰਾ ਹੋ ਜਾਂਦੀ ਹੈ। ਤੁਸੀਂ ਵੀ ਕਰ ਸਕਦੇ ਹੋ, ਉਹ ਵੀ ਕਰ ਸਕਦੇ ਹੋ, ਮੀਟਿੰਗ ਤਾਂ ਹੋ ਜਾਏਗੀ।
ਪਾਸ ਹੀ ਪਾਸ ਕਰ ਦੋ।
ਤੁਸੀਂ ਕਹਿ ਦਿਓ।
ਨਹੀਂ ਜੀ, ਈਓ ਸਾਹਿਬ, ਇੱਕ ਬਈ ਜਿਹੜੀ ਆਪਾਂ ਮੀਟਿੰਗ ਰੱਖੀ ਆ, ਠੀਕ ਆ, ਤੇ ਵੀ ਇਹ ਮਤਲਬ ਕਿਉਂ ਨਹੀਂ ਆਏ ਬਾਕੀ ਦੇ? ਅਸੀਂ ਕਿੱਥੇ ਬੈਠੇ ਆ?
ਉਹਨਾਂ ਨੇ ਜੋ ਜੋ
ਮੈਂਬਰ ਨਹੀਂ ਆਏ ਦੂਜੇ, ਚਲ ਉਹ ਠੀਕ ਆ, ਉਹਨਾਂ ਨੂੰ ਪ੍ਰੋਬਲਮ ਸੀ।
ਹਾਂ, ਮੈਂਬਰ।
ਦੂਜੇ ਤਾਂ ਮੈਂਬਰ ਆ ਸਕਦੇ ਸੀ, ਦੂਜੇ ਮੈਂਬਰ ਆ ਸਕਦੇ ਸੀ।
ਦੇਖੋ, ਇੱਧਰ ਬੈਠੇ ਆ,
ਮੈਂਬਰ ਆਏ ਹੋਏ ਨੇ।
ਮੈਂਬਰ ਬਾਹਰ ਬੈਠੇ ਹੋਣਗੇ।
ਦੂਜੀ ਗੱਲ, ਦੇਖੋ ਜੀ, ਮਸ਼ੀਨਾਂ ਆਈਆਂ ਹੋਈਆਂ ਸੀਵਰੇਜ ਵਾਲੀਆਂ, ਤੇ ਉਹ ਕਾਹਦੇ ਵਾਸਤੇ ਰੱਖੀਆਂ ਨੇ? ਸੀਵਰੇਜ ਸਾਰੇ ਭਰੇ ਪਏ ਆ, ਪਾਣੀ ਬਿਲਕੁਲ ਨਹੀਂ ਉਹਦੇ ਵਿੱਚ ਜਾਂਦਾ, ਪਾਣੀ ਉੱਪਰ ਓਵਰਫਲੋ ਹੋਈ ਜਾਂਦਾ। ਤੇ ਇਹ ਮਸ਼ੀਨਾਂ ਕਾਹਦੇ ਵਾਸਤੇ ਰੱਖੀਆਂ ਨੇ?
ਫੋਟੋ ਕਰਾਉਣ ਨੂੰ ਲੱਗੀਆਂ ਉਹਨਾਂ।
ਇਹ ਜਾਂ ਉਹਨੂੰ ਸ਼ੋਕੇਸ ਵਿੱਚ ਲਾ ਦਿਓ ਮਸ਼ੀਨਾਂ ਨੂੰ।
ਕਬਾੜ ਵੇਚ ਦੋ ਜੀ ਹੁਣ ਤਾਂ 2 ਸਾਲ।
ਜੇ ਮਸ਼ੀਨਾਂ ਨਹੀਂ ਤੁਹਾਨੂੰ ਨਹੀਂ ਤੁਸੀਂ ਵਰਤਣੀਆਂ, ਤੇ ਫਿਰ ਉਹਨੂੰ ਰੱਖੋ ਕਿਤੇ ਸਾਂਭ ਕੇ। ਸੀਵਰੇਜ
ਕਰ ਲਈਏ।
ਹਾਂ, ਚਲੋ।
ਈਓ ਸਾਹਿਬ, ਸੀਵਰੇਜ ਜਾ ਕੇ ਦੇਖੋ, ਭਰੇ ਪਏ ਨੇ, ਸਾਨੂੰ ਪਤਾ। ਜਦੋਂ ਸਾਡੇ ਕੋਲ ਆ ਕੇ ਸਾਨੂੰ ਆ ਕੇ ਕਹਿੰਦੇ ਨੇ ਲੋਕ।
ਵੈਸੇ ਇਹ ਗੱਲ ਦਾ ਕੀ ਆ, ਜਵਾਬ ਤਾਂ ਦੇਣਾ ਚਾਹੀਦਾ ਜੀ, ਬਾਕੀ ਗੱਲਾਂ ਤਾਂ ਚਲੋ ਠੀਕ ਆ, ਬਾਕੀ ਗੱਲਾਂ ਚੱਲੀ ਜਾਣੀਆਂ।
ਪਾਣੀ ਉੱਤੇ ਨੂੰ। ਇਹ ਸਮੱਸਿਆ ਤੁਹਾਨੂੰ ਨਹੀਂ।
ਜਵਾਬ ਕਿਹਨੂੰ ਦੇਣਾ ਚਾਹੀਦਾ?
ਮੈਂਬਰ ਸਾਹਿਬ।
ਗਲਤ ਇਹ ਗੱਲ, ਜਵਾਬ ਦਿਓ।
ਜਵਾਬ ਦਿਓ।
ਜਵਾਬ ਹੈ ਨਹੀਂ।
ਗੱਲ ਤਾਂ ਕੀ ਆ, ਮੈਂ ਤੁਹਾਨੂੰ ਦੱਸਦਾ ਗੱਲ, ਰਾਣਾ ਜੀ ਬੈਠੇ ਹੁੰਦੇ, ਉਹ ਆਪਦੇ ਮੈਂਬਰਾਂ ਦੀ ਗੱਲ ਸੁਣਨਾ ਸੁਣ, ਸਾਡੇ ਉਹ ਨਾਲ ਦੇ ਸਾਥੀ ਜਿਹੜੇ ਬਜ਼ੁਰਗ ਮੈਂਬਰ ਆ, ਉਹਨਾਂ ਦੀ ਗੱਲ ਦਾ ਜਵਾਬ ਦਿਓ।
ਠੀਕ ਹੈ ਨਹੀਂ।
ਮੈਂ ਦੱਸਦਾ, ਗੱਲ ਇਹ ਹੈ ਕਿ ਇਸ ਮੀਟਿੰਗ ਦਾ ਮੈਂ ਕੁਝ ਵੀ ਨਹੀਂ ਹੈਗਾ, ਚੇਅਰਮੈਨ ਜਿਹੜੇ ਨੇ ਉਹ ਪ੍ਰਧਾਨ ਹੁੰਦੇ ਆ, ਠੀਕ ਹੈ?
ਨਹੀਂ, ਤੁਸੀਂ ਦੋ ਅੱਖਰ ਲਿਖ ਕੇ ਦੇ ਦਿਓ ਸਾਨੂੰ ਕਿ ਆਹ ਜਿਹੜੀ ਗੱਲ ਮੈਂ ਤੁਹਾਨੂੰ ਕੁਐਸਚਨ ਦਿੱਤਾ, ਤੁਸੀਂ ਦੋ ਅੱਖਰ ਲਿਖ ਕੇ ਦੇ ਦਿਓ ਬਸ।
ਲਿਆਓ, ਲਿਖਾਓ।
ਈਓ ਸਾਹਿਬ,
ਲਿਆਓ, ਐਂ ਕਰੋ, ਮੰਗਾਓ, ਇਹਨਾਂ ਕੋਲ ਬੁਲਾਓ।
ਜ਼ਿੰਮੇਵਾਰ ਹੋ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਗੱਲ ਕੀ ਹੈ, ਜੇ ਪ੍ਰਧਾਨ ਜੀ ਨਹੀਂ ਹੋਣ ਬੈਠਣ ਫਿਰ ਚੱਲਦੇ।
ਤੁਸੀਂ ਜ਼ਿੰਮੇਵਾਰ ਹੋ ਜੋ ਨਹੀਂ ਹੈਗੇ।
ਸੁਣੋ ਯਾਰ, ਏਦਾਂ ਆਪਾਂ ਕਿਉਂ
ਉਹਨਾਂ ਨੇ ਤੁਹਾਨੂੰ ਕਹਿਣਾ ਸੀ, ਜਵਾਬ ਸਾਹਿਬ ਜਵਾਬ ਦਿਓ।
ਇੱਕ ਮਿੰਟ, ਇਹ ਗੱਲ ਗਲਤ ਆ ਬਿਲਕੁਲ, ਟੇਪ ਆ, ਇਹ ਸਾਡੇ ਕੁਐਸਚਨ ਹੈ।
ਉਹ ਤਾਂ ਮੀਟਿੰਗ ਅਟੈਂਡ ਹੀ ਨਹੀਂ ਕਰਾਉਣਗੇ ਵਾਰ-ਵਾਰ, ਤੇ ਅਸੀਂ ਕੂੜੇ ਦੇ ਡੰਪ ਐਡੇ ਐਡੇ ਲੱਗੇ ਹੋਏ
ਨਹੀਂ ਨਹੀਂ, ਇਹ ਆਪਾਂ
ਇੱਕ ਮਿੰਟ,
ਪਿੱਛੇ ਕਰ ਇਸ ਮੀਟਿੰਗ ਨੂੰ ਨਾ ਤਾਂ ਅਸੀਂ ਕੈਂਸਲ ਕਰ ਰਹੇ ਹਾਂ, ਨਾ ਅਸੀਂ ਇਸ ਮੀਟਿੰਗ ਨੂੰ ਪਾਸ ਕਰ ਰਹੇ ਹਾਂ। ਇਸ ਮੀਟਿੰਗ ਨੂੰ ਪੋਸਟਪੋਨ ਕਰੋ, ਸਾਨੂੰ ਡੇਟ ਲੈ ਕੇ ਦਿਓ ਵੀ ਅਗਲੀ ਡੇਟ ਕਦੋਂ ਇਸ ਮੀਟਿੰਗ ਦੀ ਹੋਊਗੀ।
ਪੋਸਟਪੋਨ ਹੀ ਕੀਤੀ ਉਹਨਾਂ ਨੇ।
ਹਾਂਜੀ, ਤੇ ਇਹ ਬਾਕੀ ਜਿਹੜੀ
ਇਹਦਾ ਏਜੰਡਾ ਦੁਬਾਰਾ ਰੱਖੋਗੇ, ਡੇਟ ਦੱਸੂਗੇ ਵੀ ਕਿਹੜੀ ਤਰੀਕ ਨੂੰ ਕਰਨੀ ਮੀਟਿੰਗ।
ਬਾਕੀ ਇਹ ਅੱਜ ਨਹੀਂ, ਅੱਜ ਬਣਦਾ ਤਾਂ ਇਹ ਹੈਗਾ।
ਜਿਹੜਾ
ਈਓ ਸਾਹਿਬ, ਐ ਨਹੀਂ ਚੱਲਣਾ, ਜਿਵੇਂ ਡੰਪ ਜਿਹੜੇ ਲੱਗੇ ਹੋਏ ਆ ਮਹੱਲੇ 'ਚ, ਸਾਰੇ ਪਰੇਸ਼ਾਨ ਆ ਲੰਘਣ ਤੋਂ ਉੱਤੇ। ਇਹ ਤਾਂ ਮੀਟਿੰਗਾਂ ਰੋਜ਼ ਹੀ ਨਹੀਂ ਅਟੈਂਡ ਕਰਾਉਣਗੇ, ਇਹ ਕੈਂਸਲ ਕਰ ਦੇਣਗੇ ਮੌਕੇ ਤੇ ਆ ਕੇ। ਦੱਸੋ ਸ਼ਹਿਰ ਦਾ ਕੀ ਹਾਲ ਹੋ ਰਿਹਾ।
ਰਾਇਲ ਸਿਟੀ ਵਿੱਚ ਸਾਹਮਣੇ ਢੇਰ ਲੱਗਿਆ ਪਿਆ ਵਾ ਤੇ ਉਹ ਸਾਰਾ ਕੂੜਾ ਸੜਕ ਦੇ ਉੱਪਰ ਆਈ ਜਾਂਦਾ ਵਾ। ਆ ਕੇ ਸਾਨੂੰ ਲੋਕ ਕਹਿੰਦੇ, ਦੱਸੋ ਕੀ ਜਵਾਬ ਦਈਏ?
ਇਹ ਗੱਲ ਤੁਸੀਂ ਦੇਖੋ, ਉਹ ਨਹੀਂ ਤੁਸੀਂ ਦੇਖੋ ਇਸ ਚੀਜ਼ ਦਾ।
ਇਹ ਸਮੱਸਿਆ ਤੁਹਾਨੂੰ ਨਹੀਂ ਗੀ, ਇਹ ਸਮੱਸਿਆ ਸਾਨੂੰ ਆ ਜਾਂ ਲੋਕਾਂ ਨੂੰ।
ਲੋਕਾਂ ਦੇ ਫਾਇਦੇ ਵਾਸਤੇ।
ਥੋੜੀ ਹੋ ਰਹੀ ਹੈ, ਸਾਰੇ ਸ਼ਹਿਰ 'ਚ ਸਫਾਈ ਚਾਹੀਦੀ ਹੈ।
ਮੈਂ ਕਿਹਾ ਵੈਸੇ ਅੱਜ ਕਹਿੰਦੇ ਵੀ ਪਾਸ ਮੀਟਿੰਗ ਆਪ ਕਰੋ ਕਹਿਣਾ ਸਾਰੇ
ਵੀ ਸਾਰੇ ਸ਼ਹਿਰ ਦਾ ਸ਼ਹਿਰ ਦਾ ਬਹੁਤ ਜ਼ਰੂਰੀ ਸੀ, ਅੱਜ ਦੀ ਮੀਟਿੰਗ ਬਹੁਤ ਜ਼ਰੂਰੀ ਸੀ।
ਅੱਜ ਦੀ ਮੀਟਿੰਗ
ਜਿੱਥੇ ਜਾਂਦੇ ਉੱਥੇ ਅਗਲਾ ਕਹਿ ਦਿੰਦਾ, ਜਿੱਥੇ
ਜਿਹੜੇ ਰਹਿੰਦੇ
ਨਹੀਂ ਨਹੀਂ ਨਹੀਂ, ਇੱਕ ਮਿੰਟ, ਸਾਨੂੰ ਤਾਂ ਪਤਾ ਨਹੀਂ, ਅਸੀਂ ਮੈਂਬਰ ਬੈਠੇ ਹਾਂ ਹੁਣ ਸਾਰੇ
ਈਓ ਸਾਹਿਬ
ਆਪਣਾ ਆਪਣਾ ਹੀ
ਸਾਰੇ
ਸ਼ਹਿਰ ਦਾ ਬੁਰਾ ਹਾਲ ਆ।
12:40 ਤੇ ਆਪਾਂ ਲੈਟਰ ਆ ਰਹੇ ਅੰਦਰ, ਉਹਨਾਂ ਦੇ ਘੱਟੋ ਘੱਟ ਮੈਂਬਰ ਤਾਂ ਹੋਣੇ ਚਾਹੀਦੇ ਸੀ।
ਮੈਂਬਰ ਤਾਂ ਹੁੰਦੇ, ਚਲੋ ਹਾਂ।
ਜੇ ਇਨਫੋਰਮੇਸ਼ਨ ਦੇਣੀ 12:30 ਤੋਂ ਪਹਿਲਾਂ ਦੇ ਦਿਓ।
ਹੈਗੀ ਹੈ ਯਾਰ, ਘੱਟ
ਉਹਨਾਂ ਨੂੰ ਤਾਂ ਏਜੰਡਾ ਜਾਰੀ ਹੋਇਆ 12:30 ਦਾ, ਉਹ ਕਿਉਂ ਨਹੀਂ ਆਏ ਅੰਦਰ 12:30?
ਉਹ ਮੈਂ ਨਹੀਂ ਪੈਸਾ ਲੈਣੇ ਮੈਂ
10 ਮਿੰਟ ਤਾਂ ਲੱਗ ਜਾਂਦੇ ਜੀ ਉਹਨਾਂ ਨੂੰ। ਐਸੀ ਰਕਮ ਲੱਗ ਕਹਿੰਦਾ ਕਿ ਅੱਗੇ ਬਿਮਾਰ ਹੋ ਜਾਣਾ ਘੰਟੇ।
ਜਾਂ ਤਾਂ ਉਹਨਾਂ ਨੂੰ ਪਤਾ ਹੋਏਗਾ।
ਨਹੀਂ, ਜੇ ਪਤਾ ਫਿਰ ਮੈਂ 12 ਵਜੇ
ਉਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਸਾਡਾ ਟਾਈਮ ਵੀ, ਸਾਡੇ ਟਾਈਮ ਦੀ ਕੋਈ ਕੀਮਤ ਨਹੀਂ ਹੈ।
ਅਸੀਂ ਘਰੋਂ ਨਾ ਆਉਂਦੇ, ਨਾ ਹੋਰ ਕੰਮ ਕਰਦੇ ਸੀ।
ਪਹਿਲਾਂ ਦੱਸ ਦੇਣਾ ਚਾਹੀਦਾ।
ਹਾਂ, ਇਹੀ ਆ।
ਇੱਥੇ ਮੀਟਿੰਗ ਦੇ ਵਿੱਚ ਆ ਕੇ ਕਹਿ ਦਿੰਦੇ ਵੀ ਮੇਰੇ ਮਦਰ ਸਿੱਖ ਹੋ ਗਏ, ਇਨਸਾਨੀਅਤ ਦੇ
ਆਪਾਂ ਇਹ ਸਾਰੀ ਇਨਸਾਨੀ ਦਾ ਕੋਈ ਇਹ ਥੋੜੀ ਗੱਲ ਹੈ ਜੀ ਕਿਸੇ ਦੀ।
ਅਸੀਂ ਸਮਝਦੇ ਹਾਂ ਇਸ ਗੱਲ ਨੂੰ। ਬਾਕੀ ਦੇ ਮੈਂਬਰਾਂ ਨੂੰ ਤਾਂ ਹੋਣਾ ਚਾਹੀਦਾ ਵਾ, ਬਾਕੀ ਦੇ ਮੈਂਬਰ ਤਾਂ ਆਉਂਦੇ।
ਸਟਾਫ ਉਹਦਾ ਕਰਕੇ ਬੇਸਿਕਲੀ ਉਹਦਾ O&M ਜਿਹਨੂੰ ਕਹਿੰਦੇ ਆਪਰੇਸ਼ਨ ਐਂਡ ਮੇਨਟੇਨੈਂਸ ਦਾ ਉਹਦਾ ਕਾਰਵਾਈ ਚੱਲਦੀ ਪਈ ਹੈ। ਜਿਹਨੂੰ ਵੀ ਉਹ ਮਿਲੇਗੀ ਮਸ਼ੀਨ, ਉਹ ਬੰਦੇ ਲਾ ਕੇ ਆਪਣਾ ਸਾਰਾ ਚਲਾਊਗਾ ਕੰਮ ਜਲਦੀ।
ਦੇਖਾਂਗੇ ਕਦੋਂ ਮਸ਼ੀਨਾਂ ਚੱਲਣਗੀਆਂ, ਦੋ ਆਏਗੇ ਜੀ। ਤੁਸੀਂ ਜਾ ਕੇ ਦੇਖੋ, ਤੁਹਾਨੂੰ ਸਮੱਸਿਆ ਸਾਨੂੰ ਆ ਤੇ ਤੁਹਾਨੂੰ ਕੋਈ ਸਮੱਸਿਆ
ਉਹ 1.5 ਸਾਲ ਹਲੇ ਹੋਰ ਹੈ, ਮਸ਼ੀਨਾਂ ਹਲੇ ਸਾਹ ਲੈਂਦੀਆਂ ਨੇ, ਉਹ ਵਿਚਾਰੀਆਂ ਥੱਕਦੀਆਂ।
ਸਾਨੂੰ ਉਹਨਾਂ ਦੀ ਬੁਨਿਆਦ ਘੱਟ
1.5 ਸਾਲ ਬਾਅਦ ਚੱਲਣਗੀਆਂ।
ਈਓ ਸਾਹਿਬ ਨੋਟ ਵੀ ਕੀ ਪ੍ਰੋਬਲਮ ਹੈ? ਉੱਥੇ ਪੁੱਛੇ ਸਾਰੇ ਬੰਦੇ ਬੈਠੇ।
ਦੱਸੋ ਜੀ, ਆਪਾਂ ਵੀ ਉੱਥੇ ਚੱਲਦੇ ਆ ਨਾਲ।
ਪੁੱਛ ਦੀ ਜਵਾਬ।
ਦੱਸੋ ਜੀ।
ਸਾਡੇ ਕੋਲ ਐਮਸੀ ਲੋੜਾ
ਗੱਲ ਨਹੀਂ ਦੇਣੀ ਦੇ।
ਕਿਹੜਾ ਨੋਟਿਸ ਦੱਸੋ?
ਤੁਹਾਡਾ ਅਪਲਾਈ ਕੀਤਾ ਹੋਇਆ ਤੁਹਾਡੇ ਕੋਲ ਮੈਂ ਬਿਆਨ ਕੋ ਤੁਹਾਡੇ ਕੋਲ।
ਜਿਹੜਾ ਜਿਹਦੇ ਬਾਰੇ ਉਦੋਂ ਗੱਲ ਕਰ ਰਹੇ।
ਹਾਂਜੀ ਹਾਂਜੀ, ਐਸਓ ਨਹੀਂ ਆਈ।
ਐਸਓ ਨਹੀਂ ਹੈਗਾ ਤਾਂ
ਐਸਓ
ਲੋਕਾਂ ਨੂੰ ਕੱਢੀ ਜਾਂਦੇ ਲੋਕਾਂ ਦੇ ਪੈਸੇ ਦਾ ਬਕਾਇਆ ਦਾ।
ਬੈਠ ਵੀ ਲਾ ਲਿਓ, ਬੈਠ ਵੀ ਲਾ ਲਓ,
ਜਿਹੜੇ ਬਕਾਇਆ ਦਾ ਲੋਕ ਕੱਢੀ ਜਾਂਦੇ ਲੋਕਾਂ ਨੂੰ।
ਐਸਓ ਨਵੇਂ ਦੇ ਆਰਡਰ ਹੋ ਗਏ ਆ, ਜੁਆਇਨ ਕਰ ਲੂਗਾ, ਨਾਲ ਹੀ ਕਰ ਸਕਦਾ।
ਜਵਾਬ ਤਾਂ ਆਪਣੇ ਦੇਣਾ।
ਬਹੁਤ ਪ੍ਰੋਬਲਮ ਹੈ ਸਰ, ਮੈਨੂੰ ਇਕੱਲੇ ਨੂੰ ਸਾਰੇ ਨੂੰ ਪ੍ਰੋਬਲਮ ਹੈ ਇਸ ਗੱਲ ਦੀ ਹੈਗੀ ਆ।
ਜਿਹੜੀ ਕੋਈ ਤੁਹਾਡੀ ਪ੍ਰੋਬਲਮ ਦੱਸ ਦਿਓ, ਕਰਾ ਦਿੰਦੇ ਹਾਂ।
ਉਹ ਦਿਨ ਵੀ ਗਿਆ ਜੀ ਆਪਣੀ।
ਆਜੋ, ਕਰਾ ਦਿੰਦੇ ਹਾਂ। ਉਦੋਂ ਮੈਡਮ ਵੇਖੋ।
ਆਜੋ।
ਕਰਾ ਦਿਓ।